ਆਉਣੇ ਆ, ਮੱਲਾ ਮੱਕੀ ਤੇ ਬੰਦਾ ਨਹੀਂ ਦਿਖਦਾ ਪਿਆ।
ਫਿਰ ਉਹਨਾਂ ਨੇ ਕਹਿਣਾ ਕਿ ਹੋਰ ਦੀ ਬਣਾ ਕੇ।
ਫਿਰ ਉਹਨਾਂ ਨੇ ਕਿ ਹੋਰ ਦਾ ਗੱਲਾਂ ਵੱਢ ਕੇ ਜੇ।
ਲਓ ਵੀ ਟ੍ਰਿਪ ਹੋ ਗਿਆ ਸਟਾਰਟ ਮੁੰਡਿਆਂ ਦਾ। ਮੁੰਡੇ ਕੀ ਕੀ ਲੈ ਕੇ ਆਂਦਾ? ਸਿਲੰਡਰ ਕਦੋਂ ਚਲਾਉਣਾ ਆਪਾਂ? ਉੱਥੇ ਉਹਦੇ ਕੋਲ ਨਹਿਰ ਤੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਲਓ ਵੀ ਟ੍ਰਿਪ ਹੋ ਗਿਆ ਸਟਾਰਟ ਮੁੰਡਿਆਂ ਦਾ। ਮੁੰਡੇ ਕੀ ਕੀ ਲੈ ਕੇ ਆਂਦਾ ਹੈ?
ਬੜਾ ਕੁਝ।
ਬੜਾ ਕੁਝ ਹੈ। ਲਿਆਂਦਾ ਮੇਲਾ। ਮੇਲਾ ਲੱਗਿਆ ਪਿਆ। ਝੋਲਿਆਂ ਦੇ ਝੋਲੇ ਭਰ ਲਿਆਏ ਨੇ ਮੁੰਡੇ, ਵਿੱਚ ਹੀ ਸਿਲੰਡਰ, ਵਿੱਚ ਹੀ ਸੂਟਕੇਸ। ਇਹ ਸਾਰਿਆਂ ਲਈ ਇੱਕ ਸਰਪ੍ਰਾਈਜ਼ ਆ ਵੀ ਅਸੀਂ ਕਿੱਥੇ ਚੱਲੇ ਆ, ਪਰ ਤੁਹਾਨੂੰ ਅਪਡੇਸ਼ਨ ਦਿੰਦੇ ਰਵਾਂਗੇ। ਹੈ ਜਿਵੇਂ ਹੌਲੀ ਹੌਲੀ ਅਪਡੇਸ਼ਨ ਦਵਾਂਗੇ।
ਸਹੀ ਗੱਲ ਹੈ।
ਸਰਪ੍ਰਾਈਜ਼ ਆ, ਮਿਲਦੇ ਆ ਵੀ।
ਉਰੇ ਆ, ਚਾਹ ਲੈ ਗਿਆ। ਤੈਨੂੰ ਕਹਿੰਦਾ ਮੈਂ ਚਾਹ ਲੈ ਗਿਆ, ਚਾਹ ਲੈ ਗਿਆ। ਚੱਲ ਇੱਧਰ ਕੀ ਉਹੀ ਗੱਲਾਂ ਨਾ ਫਿਰ ਤੇਰੀਆਂ। ਚਾਹ ਲੈ ਗਿਆ, ਪਾਸੇ ਹੋ ਕੇ ਲੰਘਣ ਨੂੰ ਨਹੀਂ ਕਿਹਾ ਮੈਂ। ਸੁੱਖੀ, ਕੀ ਕਹਿਣਾ ਚਾਹੇਗਾ ਆਪਦੇ ਭਰਾ ਨੂੰ, ਇਹਨੂੰ ਜਿਹੜਾ ਗਰੀਸ ਕਰਨ ਦਿਆ?
ਹਾਂਜੀ।
ਇਹਦੀ ਕੀ ਮੰਗ ਸੀ ਰਾਤ?
ਇਹਨਾਂ ਦੀ ਜੀ ਦਹੀਂ ਦੀ ਮੰਗ ਹੈ।
ਕੀ ਕਹਿੰਦਾ? ਸਬਜ਼ੀ ਨਹੀਂ ਤੇ
ਭਈ ਇਹਨਾਂ ਦਾ ਸਬਜ਼ੀ ਨਹੀਂ, ਦਹੀਂ ਦੇ ਦੇ।
ਰਾਤ ਨੂੰ ਸਾਲਾ ਕੌਣ ਦਹੀਂ ਖਾ ਕੇ ਤੂੰ ਰੋਟੀਆਂ ਨਾਲ ਤੈਨੂੰ ਪਚਦਾ ਏ?
ਹੈ?
ਦਹੀਂ ਖਾ ਲੈਣਾ ਰੋਟੀਆਂ ਨਾਲ?
ਨਾ ਬਈ।
ਉਵੇਂ ਹੀ ਯਾਰ, ਦਹੀਂ ਦਾ ਕਿੱਡਾ ਲਾਲਚ ਨਾ ਇਹਨੂੰ। ਸਾਰੀ ਫਰਿੱਜ ਫੋਲੀ ਇਹਨੇ ਉਹਨਾਂ ਦੀ।
ਫਰਿੱਜ।
ਕਹਿੰਦਾ ਕਿ ਸੌਣਾ ਕਿੱਥੇ ਆ?
ਹੈ?
ਸੌਣਾ ਕਿੱਥੇ ਆ?
ਉੱਤੇ ਏਸੀ ਦੇ ਅੰਦਰ।
ਐ
ਗੱਦਿਆਂ ਦੀ ਉੱਤੇ ਤੋਂ ਗੇਟ ਦੀ ਚਾਬੀ ਹੈਗੀ, ਕਹਿੰਦਾ ਗੱਦਿਆਂ ਸੌ ਜਾ ਜੀ।
ਸਵਾਉਂਦਾ ਇਹਨੂੰ ਗੱਦਿਆਂ ਤੇ। ਪਿੰਡ ਵਾਲੋ, ਇਹਨੂੰ ਛਿੱਤਰ ਮਾਰ ਦੋ ਤੇ ਜਾਂ ਇਹਨੂੰ ਸਾਡੇ ਤੋਂ ਲੈ ਜਾਓ। ਐਡਾ ਬਗੈਰ ਤੇ ਝੂਟੇ ਲਈ ਜਾਂਦਾ, ਥੱਲੇ ਨਹੀਂ ਉਤਰਦਾ ਮਸ਼ੀਨ ਤੋਂ। ਓਏ।
ਦਿਨ ਦਿਹਾੜੇ ਸੈਮ ਹੋਣਾ ਦਾ ਨਜਾਇਜ਼ ਕਬਜ਼ਾ ਰੂਮ ਦੇ ਉੱਤੇ। ਤੜਕੇ ਤੜਕੇ ਡਾਕਾ ਮਾਰਿਆ ਗਿਆ ਰੂਮ ਤੇ। ਪਤਾ ਨਹੀਂ ਕਿਹਦਾ ਰੂਮ ਪਿਆ ਕਿ ਕਿਹਦਾ ਨਹੀਂ। ਖਾਲੀ ਡਬਲ ਪੋਰਸ਼ਨ। ਵੀਰ ਹੋਣੀ ਸਾਹਮਣੇ ਖੜਿਆ, ਵਿਹਲਾ ਵੇਖ ਕੇ ਤੇ ਅੰਦਰ ਵੜ ਕੇ ਬੋਲੇ ਜੀ ਪਾਉ ਲੰਮੇ।
ਨਜ਼ਾਰਾ ਨਜ਼ਾਰਾ।
ਹੈ
ਚਿੱਲ ਮਾਹੌਲ ਹੈ।
ਚਿੱਲ ਸਵਾ। ਜਦੋਂ ਅਗਲਾ ਅੱਗੇ ਆਇਆ ਤੇ ਉਦੋਂ ਕੀ ਕਹਿਣਾ ਉਹਨੂੰ?
ਛੱਡ ਗਿਆ ਹੁਣ ਕਮਰੇ।
ਨਹੀਂ ਨਹੀਂ, ਅਗਲੇ ਨੂੰ ਕੀ ਕਹਿਣਾ ਜਦੋਂ ਕੋਈ ਆ ਗਿਆ?
ਅਫਸਰ ਨੇ ਗੰਗਾ ਨਗਰ ਤੋਂ ਆਏ ਨੇ।
ਨਹੀਂ, ਅਸੀਂ ਕਵਾਂਗੇ ਸਾਡਾ ਭਰਾ ਪ੍ਰੈਗਨੈਂਟ ਆ ਤੇ ਉਹਨੂੰ ਰੈਸਟ ਦੀ ਲੋੜ ਹੈ। ਗੁਰੂ, ਮੱਛਰ ਵੇਖੋ ਕਿੱਡੇ ਕਿੱਡੇ ਇਹਨਾਂ ਦੇ।
ਮੱਛਰ।
ਮੱਛਰ ਕਾਹਦੀ, ਮੱਕੜੀ ਪੂਰੀ ਤਗੜੀ ਇਹਦਾ ਮੈਂ। ਹਾਏ ਓ ਰੱਬਾ, ਏਡੇ ਏਡੇ ਮੱਛਰ।
ਐਡਾ ਮੱਛਰ ਨਹੀਂ ਦੇਖਿਆ ਮੁੰਡੇ।
ਹੈਂ? ਮਰ ਜਾਓਗੇ ਇੱਥੇ ਹੀ। ਮੱਛਰ ਵੇਖੋ, ਉਹ ਤੇਰੀ ਭੈਣ ਨੂੰ ਮਾਰ ਦਿਓ ਇਹਨੂੰ ਗਰੀਬ ਨੂੰ। ਛੁੱਟੀ ਪਵਾਤੀ ਇਹਦੀ ਮੈਂ।
ਗੱਡੀ ਬੈਕ ਕਰਕੇ ਪਰੇ ਪਏ ਜੇ ਤੇ ਸਜਵਾ ਜੀ ਚ।
ਨਹੀਂ, ਇਹ ਹੁਣ ਆਪਾਂ ਚਲਾਵਾਂਗੇ ਫਿਰ ਕਦੋਂ? ਓਏ ਸਿਲੰਡਰ ਕਦੋਂ ਚਲਾਵਾਂਗੇ ਮੋਟੇ? ਸਿਲੰਡਰ ਕਦੋਂ ਚਲਾਉਣਾ ਆਪਾਂ? ਉੱਥੇ ਉਹਦੇ ਕੋਲ ਨਹਿਰ ਤੇ। ਕਿਵੇਂ ਨਹਿਰ ਤੇ ਚਲਾਉਣਾ? ਚਲੋ ਗਾਇਜ਼, ਆ ਦੇਖੋ, ਆ ਹੱਟਸ ਦੇਖੋ ਕਿੰਨੀਆਂ ਸੋਹਣੀਆਂ। ਬਹੁਤ ਸੋਹਣਾ ਆਈਡੀਆ ਮਿਲਿਆ ਇੱਥੋਂ।
ਕੀ ਕਹਿੰਦੇ ਆ?
ਜਿਹੜਾ ਅਗਲਾ ਬੰਦਾ ਕੋਲੇ ਤੋਂ ਹੋਣਾ ਚਾਹੀਦਾ।
ਹਾਂ।
ਰਾਹ ਬਣਾਉਣੇ ਆ, ਮੰਨ ਲਾ ਮੱਕੀ ਤੇ ਬੰਦਾ ਨਹੀਂ ਦਿਖਦਾ ਪਿਆ।
ਫਿਰ ਤੂੰ ਕੀ ਕਹੇਗਾ?
ਹੈ?
ਫਿਰ ਉਹਨਾਂ ਨੇ ਕਹਿਣਾ ਕਿ ਹੋਰ ਦੀ ਬਣਾ ਕੇ।
ਫਿਰ ਉਹਨਾਂ ਕਿ ਹੋਰ ਦਾ ਗੱਲਾਂ ਵੱਢ ਕੇ ਜੇ। ਹੁਣ ਖਾਲੇ ਦੀ ਕੁੜੀ ਸੇਮ ਹੀ ਉਹੋ ਜਿਹੀ ਮਿੱਟੀ, ਉਹੋ ਜਿਹੀ, ਸਾਰੇ ਇੱਕੋ ਜਿਹੀ।
ਹੁਣ ਕੀ ਕਰਨ ਚੱਲਾ ਤੂੰ?
ਮੈਂ ਹੁਣ ਵੇਖਣ ਚੱਲਿਆ ਰਾਹ ਕਿੱਥੇ ਗਏ, ਅੱਗੇ ਵੇਖ ਮੱਥਾ ਵੇਖ ਕੇ ਆਉਣਾ ਕਿਸੇ ਦਾ।
ਬੰਦਾ ਨਾਲ ਚਾਹੀਦਾ ਨਾ।
ਬੰਦਾ ਮੈਂ ਇੱਕ ਤੇ ਦੋ ਚਾਹੀਦੇ ਆ।
ਜਗਾ ਲੈਣ ਤੇ ਚੱਲ ਚੱਲੀਏ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।